ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਨਾ ਇੱਥੋਂ ਸੜਕ ਤੋਂ ਲੰਘਿਆ ਜਾਂਦਾ ਸੀਗਾ ਤੇ ਬਾਈ ਦਾ ਆਪਾਂ ਵੇਖਿਆ Swaran Singh Fauji all in one store. ਤੇ ਕਿਉਂਕਿ Store ਤਾਂ ਚੱਲ ਆਮ ਆਪਾਂ ਦੇਖਦੇ ਹੀ ਆ, ਪਰ ਮੈਂ ਇੱਕ ਹੋਰ ਖਾਸੀਅਤ ਵੇਖੀ ਬਾਈ ਦੇ, ਉਹ ਬੋਰਡ ਪੜਿਆ ਸੀ, ਉਹਦੇ ਲੈ ਕੇ ਆਓ ਬਾਈ ਮਾੜਾ ਅੱਗੇ। ਤੇ ਇੱਥੇ ਬਾਈ ਨੇ ਨਾ ਲਿਖਿਆ ਹੋਇਆ ਵਾ ਪੰਦਰਾਂ ਸੌ ਰੁਪਏ ਦੀ ਖਰੀਦਦਾਰੀ ਤੇ ਪਾਓ ਮੁਫਤ ਕੂਪਨ। ਮੈਂ ਇਹ ਖਾਸ ਚੀਜ਼ ਵੇਖ ਕੇ ਰੁਕਿਆ ਬਾਈ, ਪੰਦਰਾਂ ਸੌ ਦੀ ਆਪਾਂ ਆਮ ਹੀ ਜਿਹੜੀ ਖਰੀਦਦਾਰੀ ਕਰਦੇ ਆ, ਕਿਤੇ ਸਮਾਨ ਲੈਣ ਜਾਂਦੇ ਆ ਤੇ ਪਤਾ ਵੀ ਆਪਾਂ ਨੂੰ ਦੋ ਹਜ਼ਾਰ ਪੱਚੀ ਸੌ ਦਾ ਸੌਦਾ ਆ ਜਾਂਦਾ ਵਾ, ਹਨਾ। ਬੈਨੀਫਿਟ ਆਪਾਂ ਨੂੰ ਕੋਈ ਨਹੀਂ ਮਿਲਦਾ, ਸੌਦਾ ਹੀ ਮਿਲਦਾ ਇਕੱਲਾ। ਤੇ ਪਰ ਮੈਂ ਇੱਥੇ ਰੁਕ ਗਿਆ ਤੇ ਪਰ ਜਦੋਂ ਪੜ੍ਹਿਆ ਮੈਂ ਕਿਹਾ ਜਦੋਂ ਆਪਾਂ ਬਾਜ਼ਾਰ ਚੋਂ ਵੀ ਸੌਦਾ ਪੱਤਾ ਲੈਣਾ ਤੇ ਇੱਥੋਂ ਆਪਾਂ ਸੌਦਾ ਪੱਤਾ ਵੀ ਲਵਾਂਗੇ, ਨਾਲ ਕੂਪਨ। ਸ਼ਾਇਦ ਆ ਬਾਈ ਨੇ ਜਿਹੜੇ ਨਾਮ ਰੱਖੇ ਹੋਏ ਆ ਤੇ ਬਾਕੀ ਹੋਰ ਵੀ ਮੰਨ ਲਓ ਸਮਾਨ ਹੈਗਾ ਤੇ ਬਾਈ ਨਾਲ ਆਪਾਂ ਜਾ ਕੇ ਗੱਲਬਾਤ ਕਰਦੇ ਆ, ਤੁਹਾਨੂੰ ਲੈ ਕੇ ਚੱਲਦੇ ਆ ਅੰਦਰ, ਆ ਜਾਓ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਵਧੀਆ ਵਧੀਆ ਜੀ।
ਪਹਿਲਾਂ ਤਾਂ ਤੁਹਾਨੂੰ ਨਵੇਂ ਸਾਲ ਦੀਆਂ ਵਧਾਈਆਂ ਜੀ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ ਨਵੇਂ ਸਾਲ ਦੀਆਂ ਜੀ।
ਮੈਂ ਬਾਈ ਇੱਥੋਂ ਲੰਘਿਆ ਜਾਂਦਾ ਸੀਗਾ ਤੇ ਬਾਕੀ ਤੁਹਾਡਾ ਜਿਹੜਾ Store ਦੇਖ ਕੇ ਤੇ ਮੈਂ ਰੁਕ ਗਿਆ।
ਹਾਂਜੀ, ਧੰਨਵਾਦ ਜੀ, ਧੰਨਵਾਦ।
ਤੇ ਬਾਕੀ ਕਿਉਂਕਿ ਨਾ ਸੌਦਾ ਪੱਤਾ ਤਾਂ ਅਸੀਂ ਵੀ ਲੈ ਕੇ ਆਉਂਦੇ, ਆਮ ਜ਼ਿੰਦਗੀ 'ਚ ਪਤਾ ਹੀ ਆ ਬਈ ਸੌਦਾ ਪੱਤਾ ਸਾਰੇ ਲੈ ਕੇ ਆਉਂਦੇ ਆ, ਹਨਾ।
ਹਾਂਜੀ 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 ਹਾਂਜੀ।
ਤੇ ਬੈਨੀਫਿਟ ਕੋਈ ਨਹੀਂ ਹੁੰਦਾ, ਸੌਦਾ ਪੱਤਾ ਦੇ ਕੇ ਆਪਾਂ ਨੂੰ ਲੈ ਆਉਣੇ ਆ। ਮੈਂ ਤੁਹਾਡਾ ਬੋਰਡ ਪੜਿਆ, ਉੱਥੇ ਪੰਦਰਾਂ ਸੌ ਰੁਪਏ ਦੇ ਤੁਹਾਡੇ ਕੂਪਨ ਆ ਜੀ। ਉਹਨਾਂ ਦਾ ਮਤਲਬ ਕੀ ਮਤਲਬ ਆ ਕਿ ਨਾਮ ਨੂੰ ਰੱਖਿਆ ਜਾਂ ਕੁਝ ਮਤਲਬ ਹੋਰ ਵੀ ਰੱਖਿਆ ਹੋਇਆ ਵਾ?
ਨਹੀਂ ਦੇਖੋ ਜੀ, ਅਸੀਂ ਇਹ ਇਨਾਮ ਰੱਖੇ ਸੀਗੇ, ਇਹ ਲੋਹੜੀ ਦੇ ਉੱਤੇ ਅਸੀਂ ਆਪਣਾ ਇਹ ਕੂਪਨ ਕੱਢਾਂਗੇ ਜੀ। ਇਹਦੇ ਆਪਾਂ ਪੰਦਰਾਂ ਸੌ ਦੇ ਉੱਤੇ ਆਪਾਂ ਕੋਈ ਪੰਜ ਗਿਫਟ ਰੱਖੇ ਹੋਏ ਵੱਡੇ ਵੱਡੇ ਆਪਣੇ, ਜਿਵੇਂ ਇੱਕ ਸਟੀਲ ਦਾ ਜਿਹੜਾ ਡਰੰਮੀ ਹੁੰਦੀ ਆਟੇ ਵਾਲੀ, ਉਹ ਰੱਖੀ ਵੀ ਆ।
ਅੱਛਾ ਜੀ, ਹਾਂਜੀ,
ਇੱਕ ਮੋਪ ਜੋ ਪੋਚਾ ਲਾਉਣ ਵਾਲੀ ਬਾਲਟੀ ਵਾਲਾ ਹੁੰਦਾ, ਉਹ ਰੱਖਿਆ ਹੋਇਆ।
ਅੱਛਾ ਜੀ,
ਥਰਮੋਸ ਹੈ, ਇੱਕ ਸਟੀਲ ਦੀ ਥਰਮੋਸ ਆ ਆਪਣੀ ਸੱਤ ਲੀਟਰ ਦੀ।
ਅੱਛਾ ਜੀ, ਹਾਂਜੀ,
ਅਤੇ ਇਹ ਅਸੀਂ ਹੁਣ ਦੁਬਾਰਾ ਲੋਹੜੀ ਦੇ ਉੱਤੇ ਆਪਾਂ ਕੱਢਣਾ ਇਹ ਡਰਾ ਜੀ।
ਅੱਛਾ
ਅਤੇ ਇਹ ਡਰਾ ਕੱਢ ਕੇ ਅੱਗੇ ਵੀ ਆਪਾਂ ਇਹ ਇੱਦਾਂ ਦੇ ਕੋਈ ਡਰਾ ਵਗੈਰਾ ਪਾਉਂਦੇ ਰਵਾਂਗੇ, ਤਾਂ ਕਿ ਅਸੀਂ ਨਾਲ ਨਾਲ ਬਈ ਆਪਣੀ ਸ਼ੋਪ ਦੀ ਆਪਾਂ।
ਅੱਛਾ, ਠੀਕ ਹੈ, ਠੀਕ ਹੈ। ਗਰੋਥ ਮੰਨ ਲਾ ਵਧਾਵਾਂਗੇ ਇਹਨੂੰ, ਹਨਾ। ਤੇ ਮੰਨ ਲਓ ਸਵਰਨ ਸਿੰਘ ਫੌਜੀ ਤੁਹਾਡਾ ਨਾਮ ਆ ਜੀ?
ਹਾਂਜੀ ਹਾਂਜੀ
ਅੱਛਾ ਅੱਛਾ ਅੱਛਾ, ਠੀਕ ਆ ਜੀ।
ਹਾਂਜੀ, ਸਵਰਨ ਸਿੰਘ ਫੌਜੀ ਮੇਰਾ ਹੀ ਨਾਂ ਹੈ।
ਤੁਸੀਂ ਯਾਨੀ ਕਿ ਫੌਜ 'ਚ ਰਹੇ ਹੋ ਪਹਿਲਾਂ, ਹਨਾ?
ਹਾਂਜੀ, ਮੈਂ ਫੌਜ 'ਚ ਛੱਬੀ ਸਾਲ ਨੌਕਰੀ ਕੀਤੀ ਹੈ, ਨਾਇਬ ਸੂਬੇਦਾਰ ਰਿਟਾਇਰ ਹੋ ਕੇ ਆਇਆ ਜੀ।
ਅੱਛਾ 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 ਜੀ। ਤੇ ਆਹ Store ਕਿੰਨਾ ਕੁ ਟਾਈਮ
ਤਾਂ ਆਪਾਂ ਦੋ ਹਜ਼ਾਰ ਵੀਹ ਦੇ ਵਿੱਚ, ਇਹ ਆਪਾਂ ਨੂੰ ਤਿੰਨ ਸਾਲ ਹੋ ਗਏ ਆਪਾਂ ਨੂੰ।
Store ਕੀਤੇ ਨੂੰ?
ਹਾਂਜੀ ਹਾਂਜੀ।
ਅੱਛਾ, ਉਦੋਂ ਮੁੱਢ ਤੋਂ ਹੀ ਇਹ ਜਿਹੜਾ ਤੁਸੀਂ ਨਾਮ ਦਾ ਰੱਖਿਆ ਵਾ ਕਿ ਜਾਂ ਹੁਣ ਸਕੀਮ ਚਲਾਈ?
ਨਹੀਂ ਨਹੀਂ, ਇਹਦਾ ਹੁਣ ਰੱਖਿਆ ਆਪਾਂ ਜੀ, ਅਤੇ ਇਹ ਆਪਾਂ ਪਹਿਲਾਂ ਨਹੀਂ ਰੱਖਿਆ ਸੀਗਾ।
ਅੱਛਾ ਅੱਛਾ ਅੱਛਾ,
ਇਹ ਹੁਣ ਇੱਦਾਂ ਹੀ ਆਪਣੇ ਦੋਸਤਾਂ ਮਿੱਤਰਾਂ ਨੇ ਸਲਾਹ ਦਿੱਤੀ ਵੀ ਚਲੋ ਠੀਕ ਆ, ਵੀ ਆਪਾਂ ਰੱਖ ਦਿੰਦੇ ਹਾਂ ਇਨਾਮ, ਇਹ ਰੱਖਿਆ ਸੀ ਆਪਾਂ।
ਠੀਕ ਆ। ਤੇ ਕੀ ਕੀ ਸਮਾਨ ਆਪਾਂ ਨੂੰ ਦਿਖਾ ਦੋਗੇ ਨਾਲੇ? ਤੇ ਨਾਲੇ ਆਪਾਂ ਨੂੰ ਇਹ ਵੀ ਦੱਸ ਦਿਓ ਬਈ ਇਹ ਚ ਤੁਸੀਂ ਆਨਲਾਈਨ ਡਿਲੀਵਰ ਵੀ ਕਰਦੇ ਸਮਾਨ ਕਿ ਮੰਨ ਲਓ ਇੱਥੋਂ ਲਈ ਜਾਣਾ ਪੈਣਾ?
ਹਾਂਜੀ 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 ਹਾਂਜੀ, ਸਾਨੂੰ ਕੋਈ ਕੋਈ ਫੋਨ ਕਰ ਦਿੰਦਾ ਵੀ ਕਈਆਂ ਦੇ ਨਹੀਂ ਹੁੰਦਾ ਟਾਈਮ ਹੁੰਦਾ ਅੱਜ ਕੱਲ੍ਹ ਦੇ ਘਰੇਲੂ ਸਮੇਂ ਦੇ ਵਿੱਚ, ਜਾਂ ਕੋਈ ਬਜ਼ੁਰਗ ਮਾਤਾ ਹੁੰਦੀਆਂ ਅਤੇ ਜਾਂ ਕੋਈ ਇੱਦਾਂ ਦਾ ਕੋਈ ਪ੍ਰੋਬਲਮ ਵਾਲਾ ਹੁੰਦਾ, ਅਤੇ ਉਹ ਆਪਾਂ ਕੀ ਆ ਉਹਨਾਂ ਦੇ ਘਰੇ ਵੀ ਪਹੁੰਚਾ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ
ਆਪਾਂ ਨੂੰ ਫੋਨ ਦੇ ਉੱਤੇ ਹੁਣ ਵੀ ਰਾਸ਼ਨ ਲਿਖਾ ਦਿੰਦੇ ਆ ਅਤੇ ਆਪਾਂ ਉਹਨਾਂ ਦੇ ਘਰੇ ਡਿਲੀਵਰੀ ਡਿਲੀਵਰੀ ਚਾਰਜ ਕੋਈ ਨਹੀਂ ਹੁੰਦਾ ਆਪਣਾ।
ਹਾਂਜੀ ਠੀਕ ਆ। ਅੱਛਾ, ਤੇ ਮੰਨ ਲਓ ਜਿਹੜਾ ਆਪਣਾ ਸੌਦਾ ਆਮ ਬਾਜ਼ਾਰ ਨਾਲੋਂ ਇਹ ਫਰਕ ਹੋਊਗਾ ਸੌਦੇ 'ਚ ਜਾਂ ਮਤਲਬ ਕਿ ਸੇਮ ਰੇਟ ਹੋਊਗਾ?
ਹਾਂਜੀ। ਦੇਖੋ ਜੀ, ਆਪਾਂ ਜਦੋਂ ਸ਼ੋਪ ਖੋਲ੍ਹੀ ਸੀਗੀ ਅਤੇ ਆਪਣਾ ਮੇਨ ਏਜੰਡਾ ਇਹ ਰੱਖਿਆ ਸੀਗਾ ਵੀ ਆਪਾਂ ਜੋ ਕੋਈ ਵੀ ਗ੍ਰਾਹਕ ਆ ਵੀ ਬਾਜ਼ਾਰ ਨਾ ਜਾਏ, ਤਾਂ ਕਿ ਉਹਨੂੰ ਸਾਰਾ ਸਮਾਨ ਇੱਥੇ ਪਿੰਡ ਦੇ ਵਿੱਚ ਹੀ ਉਸੇ ਰੇਟ 'ਤੇ, ਬਾਜ਼ਾਰਾਂ ਵਾਲੇ ਰੇਟ 'ਤੇ ਹੀ ਮਿਲੇ।
ਹਾਂਜੀ ਹਾਂਜੀ ਅੱਛਾ ਅੱਛਾ ਠੀਕ
ਅਤੇ ਆਪਣੀ ਹੁਣ ਵੀ ਇਹੀ ਕੋਸ਼ਿਸ਼ ਰਹਿੰਦੀ ਆ ਵੀ ਜੋ ਤਲਵੰਡੀ ਜਾਂ ਆਪਣੇ ਆਸ-ਪਾਸ ਦੇ ਜਿਹੜੇ ਬਾਜ਼ਾਰ ਆ, ਮੁੱਦਕੀ ਹੋਇਆ, ਤਲਵੰਡੀ ਹੋਇਆ ਜਾਂ ਮੋਗਾ ਹੋਇਆ, ਅਤੇ ਉਸੇ ਰੇਟ 'ਤੇ ਹੀ ਆਪਾਂ ਕੋਸ਼ਿਸ਼ ਕਰੀਦੀ ਆ ਦੇਣ ਦੀ।
ਹਾਂਜੀ। ਅੱਛਾ, ਮੰਨ ਲਓ ਤੁਸੀਂ ਆਨਲਾਈਨ ਕਿਸੇ ਨੇ ਤੁਹਾਨੂੰ ਹੁਣ ਆਪਣਾ ਤੁਹਾਡਾ ਨੰਬਰ ਆਪਾਂ ਐਡ ਕਰਾ ਦਾਂਗੇ ਹਨਾ, ਤੇ ਜੇ ਮੰਨ ਲਓ ਆਨਲਾਈਨ ਕਿਸੇ ਨੇ ਮੰਗਾਉਣਾ ਹੋਵੇ ਤੁਸੀਂ ਕਿੱਥੋਂ ਤੱਕ ਡਿਲੀਵਰ ਕਰ ਸਕਦੇ ਹੋ, ਕਿੰਨੇ ਕਿਲੋਮੀਟਰ ਤੱਕ ਤੁਹਾਡਾ ਅੰਦਾਜ਼ਾ?
ਹਾਂਜੀ ਹਾਂਜੀ। ਆਪਾਂ ਲੋਕਲ ਏਰੀਆ ਜੀ ਕੋਈ ਵੀ ਆ, ਆਪਣੇ ਲੋਕਲ ਜਿਹੜੇ ਪਿੰਡ ਆ, ਜਿੱਥੋਂ ਤੱਕ ਆਪਣਾ ਪਤਾ ਵੀ
ਨਹੀਂ, ਮੰਨ ਕੇ ਚਲੋ ਵੀਹ ਪੱਚੀ ਦਸ ਦਸ ਕਿਲੋਮੀਟਰ ਕਿੱਥੋਂ ਤੱਕ ਤੁਸੀਂ?
ਦਸ ਕਿਲੋਮੀਟਰ ਦੇ ਏਰੀਏ ਦੇ ਵਿੱਚ ਆਪਾਂ ਪਹੁੰਚਾ ਸਕਦੇ ਸਮਾਨ।
ਅੱਛਾ ਅੱਛਾ, ਡਿਲੀਵਰ ਕਰ ਸਕਦੇ ਹੋ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਕੀ ਕੀ ਸਮਾਨ ਆ ਜੀ ਤੁਸੀਂ ਉਹ ਮਾੜਾ?
ਆਪਾਂ ਜੀ ਦੇਖੋ, ਕਾਪੀਆਂ ਕਿਤਾਬਾਂ ਜੋ ਬੱਚਿਆਂ ਦੀ ਸਟੇਸ਼ਨਰੀ ਦਾ ਸਮਾਨ ਹੁੰਦਾ, ਉਹ ਆਪਣੇ ਕੋਲ ਉਪਲਬਧ ਆ, ਪੂਰੇ ਦਾ ਪੂਰਾ ਸਮਾਨ।
ਹਾਂਜੀ ਹਾਂਜੀ ਅੱਛਾ
ਪੰਜੀਰੀ ਦਾ ਸਮਾਨ ਆ, ਕੋਈ ਵੀ ਪੰਜੀਰੀ ਬਣਾਉਣੀ ਆ ਅਤੇ ਉਹ ਆਪਣੇ ਤੋਂ ਸਮਾਨ ਮਿਲ ਜਾਂਦਾ, ਸਾਰਾ ਹੀ ਮਿਲ ਜਾਂਦਾ ਜੀ।
ਹਾਂਜੀ। ਇੱਧਰ ਬਾਈ ਹੁਣੇ ਸਮਾਨ ਲੈਂਦੇ ਫਿਰਦੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਇੱਥੋਂ ਲੈ ਕੇ ਜਾਂਦੇ ਸਮਾਨ ਬਾਈ ਜੀ?
ਹਾਂ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਇੱਥੇ ਸਬਜ਼ੀ ਦਾ ਸਮਾਨ ਲਿਜਾਈਦਾ ਜੀ।
ਅੱਛਾ ਹਾਂਜੀ
ਸਮਾਨ ਇਹਦਾ ਬਹੁਤ ਵਧੀਆ ਹੁੰਦਾ, ਸਾਰਾ ਸਮਾਨ ਕੰਟਰੋਲ ਰੇਟ 'ਤੇ ਸਾਨੂੰ ਮਿਲਦਾ ਇੱਥੇ।
ਠੀਕ ਆ।
ਹਾਂ, ਸਾਨੂੰ ਸਹੂਲਤਾਂ ਮੰਡੀ ਜਾਣ ਨਾਲ।
ਜਿਵੇਂ ਹੁਣ ਮੰਨ ਲਓ ਆਪਾਂ ਸ਼ਹਿਰ ਸ਼ੁਰ ਤੋਂ ਲੈ ਕੇ ਆਉਣਾ ਉਹਦਾ।
ਹਾਂ, ਸ਼ਹਿਰ ਜਾਣ ਨਾਲ ਸਾਨੂੰ ਸਮਾਨ ਉਸੇ ਰੇਟ ਮਿਲਦਾ ਇੱਥੇ, ਸਾਡਾ ਕਿਰਾਇਆ ਭਾੜਾ ਬਚ ਜਾਂਦਾ, ਨਾਲੇ ਇੱਥੇ ਚੱਲਦੇ ਹਾਂ।
ਅੱਛਾ ਹਾਂਜੀ ਠੀਕ ਆ ਬਾਈ,
ਹਾਂਜੀ, ਇਹ ਕਰਕੇ ਸਾਨੂੰ ਬਹੁਤ ਫਾਇਦਾ Store ਦਾ।
ਠੀਕ ਆ ਜੀ। ਮੰਨ ਲਓ ਆ ਚਾਹ ਪੱਤੀ ਹੋ ਗਈ ਆ।
ਬਾਕੀ ਚਾਹ ਪੱਤੀ ਆਪਣੇ ਕੋਲ ਜੀ ਬਹੁਤ ਦਾਰਜਲਿੰਗ ਲਿੰਗ ਦੀ ਚਾਹ ਪੱਤੀ ਮੰਗਾਈ ਦੀ ਆ ਜੀ।
ਅੱਛਾ, ਦਾਰਜਲਿੰਗ ਅਸਾਮ ਚ ਉਧਰੋਂ ਹਨਾ।
ਹਾਂਜੀ, ਅਸਾਮ ਦੇ ਵਿੱਚੋਂ। ਆਪਾਂ ਇਹ ਨਹੀਂ ਆ ਵੀ ਪੈਕਟ ਖੋਲ੍ਹੇ, ਕਈ ਹੁੰਦੇ ਆ ਵੀ ਪੈਕਟ ਖੋਲ੍ਹ ਲਏ ਅਤੇ ਉਹੀ ਖੁੱਲ੍ਹੀ ਚਾਹ ਉਹਦੇ ਵਿੱਚ ਪਾਤੀ।
ਹਾਂਜੀ ਹਾਂਜੀ
ਅਤੇ ਬਾਕੀ ਆਪਣੇ ਕੋਲ ਦਾਲਾਂ ਪਿਓਰ ਔਰਗੈਨਿਕ ਦਾਲਾਂ ਹੁੰਦੀਆਂ ਜੀ, ਕੋਈ ਦੋ ਤਿੰਨ ਤਰ੍ਹਾਂ ਦੀਆਂ ਦਾਲਾਂ ਹੁੰਦੀਆਂ ਅਤੇ ਸਭ ਤੋਂ ਉੱਪਰ ਵਾਲਾ ਜਿਹੜਾ ਹੁੰਦਾ ਦਾਲ, ਉਹ ਆਪਾਂ ਲੈ ਕੇ ਆਈ ਦੀਆਂ ਜੀ।
ਹਾਂਜੀ ਠੀਕ ਆ।
ਬਾਕੀ ਆਪਣੇ ਕੋਲ ਸਾਰੀ ਦੁਕਾਨ ਦੇ ਵਿੱਚ ਕੰਪਨੀ ਦਾ ਸਮਾਨ ਮਿਲੂਗਾ ਜੀ, ਬਿਨਾਂ ਕੰਪਨੀ ਦਾ ਆਪਾਂ ਕੋਈ ਸਮਾਨ ਨਹੀਂ ਰੱਖਦੇ ਗੇ।
ਹੂੰ ਠੀਕ
ਪੱਕੇ ਬਿੱਲ 'ਤੇ ਸਮਾਨ ਲੈ ਕੇ ਆਉਂਦੇ ਹਾਂ ਜੀ ਆਪਾਂ।
ਠੀਕ ਆ ਠੀਕ ਆ। ਮੰਨ ਲਓ ਜੇ ਹੁਣ ਕਿਸੇ ਨੇ ਤੁਹਾਡੇ ਤੋਂ ਸਮਾਨ ਮੰਗਾਉਣਾ ਹੋਵੇ, ਤੁਸੀਂ ਇੱਕ ਤਾਂ ਆਪਦਾ ਨੰਬਰ ਬੋਲ ਦਿਓ ਜੀ।
ਆਪਣਾ ਇਹ ਨੰਬਰ ਹੈਗਾ eight double zero three double nine three six seven five.
ਸੋ ਤੁਸੀਂ ਬਾਈ ਵੇਖ ਹੀ ਲਿਆ, ਬਾਕੀ ਬਾਈ ਤੁਸੀਂ ਮਾੜਾ ਦਿਖਾ ਦਿਓ ਹੋਰ ਸਮਾਨ ਜਿਹੜਾ ਪਿਆ ਵਾ। ਤੇ ਜਿਵੇਂ ਮੰਨ ਲਓ ਹੁਣ ਆਪਣੇ ਆਧਾਰ ਵਾਲੇ ਸ਼ੋਪਾਂ ਖੁੱਲੀਆਂ ਹੋਈਆਂ ਹੁੰਦੀਆਂ ਹਨਾ ਜਿਵੇਂ ਤਲਵੰਡੀ 'ਚ, ਤੇ ਉਵੇਂ ਹੀ ਬਾਈ ਦਾ ਜਿਹੜਾ ਸਾਰਾ ਸਮਾਨ ਟਿਕਾ ਕੇ ਰੱਖਿਆ ਹੋਇਆ ਵਾ।
ਹਾਂਜੀ ਹਾਂਜੀ।
ਬਾਈ ਨੇ ਛੱਬੀ ਸਾਲ ਜਿਹੜੇ ਫੌਜ 'ਚ ਸੇਵਾ ਕੀਤੀ, ਹੁਣ ਇਹ ਜਿਹੜੀ ਸੇਵਾ ਕਰ ਰਿਹਾ ਆਪਣੇ ਪਿੰਡ 'ਚ ਕਰਿਆਨਾ Store ਖੋਲ ਕੇ। ਇੱਕ ਬਾਈ ਹੋਰ ਬੈਠੇ, ਇਹ ਵੀ ਬਾਈ ਹੁਣੇ ਫੌਜ 'ਚ ਸੀ, ਇਹਨਾਂ ਨੇ ਸ਼ਾਇਦ ਮੇਰੇ ਹਿਸਾਬ ਨਾਲ ਬਾਈ ਤੇਈ ਸਾਲ ਲਾਏ ਹਨ, ਤੇ ਬਾਈ ਸਾਲ ਲਾਇਆ, ਤੇ ਇਹਨਾਂ ਨਾਲ ਬਾਈ ਹੁਣਾਂ ਨਾਲ ਗੱਲਬਾਤ ਕਰਦੇ ਆਂ ਜੀ।
ਹਾਂਜੀ, ਬਾਈ ਸਾਲ। ਹਾਂਜੀ, ਸੁਣ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਤੇ ਬਹੁਤ ਵਧੀਆ ਜਿਹੜਾ ਵੀਰ ਨੇ ਹੁਣ ਸਾਰਾ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਇਹ all in one Kariyana store ਜਿਹੜਾ ਪਿੰਡ Kot karor kalan. ਤੇ ਇੱਕ ਮੈਸੇਜ ਜਿਹੜਾ ਮੈਂ ਜ਼ਰੂਰ ਦੇਣਾ ਚਾਹਾਂਗਾ ਕਿ ਆਪਾਂ ਸਾਰੇ ਸਵੇਰੇ ਜਦੋਂ ਫੇਸਬੁੱਕ ਖੋਲ੍ਹੀਏ ਤੜਕੇ ਚਾਹ ਪੀਣ ਸਾਰ, ਉਦੋਂ ਇਹੀ ਰੌਲਾ ਹੁੰਦਾ ਕਿ ਦੇਖੋ ਜੀ ਸਾਰੇ ਕੈਨੇਡਾ ਨੂੰ ਦੌੜ ਲਾਈ ਜਾਂਦੇ ਆ, ਦੇਖੋ ਜੀ ਸਾਰੇ ਬਾਹਰਲੇ ਦੇਸ਼ਾਂ ਨੂੰ ਤੁਰੇ ਜਾਂਦੇ ਆ, ਇੱਥੇ ਬਹੁਤ ਕੰਮ ਆ, ਇੱਥੇ ਕੰਮ ਕਰਨੇ ਚਾਹੀਦੇ ਆ। ਪਰ ਜਦੋਂ ਕੋਈ ਵੀਰ ਜਾਂ ਜਦੋਂ ਪੰਜਾਬੀ ਜਾਂ ਜਦੋਂ ਸਾਡੇ ਪਿੰਡ ਦਾ ਵਸਨੀਕ ਇਸ ਕਿਸੇ ਵੀ ਕੰਮ ਨੂੰ ਸ਼ੁਰੂ ਕਰਦਾ ਤੇ ਫਿਰ ਸਾਡਾ ਫਰਜ਼ ਬਣਦਾ ਕਿ ਅਸੀਂ ਜੋ ਵੀ ਸੌਦਾ ਸਮਾਨ ਬਾਹਰੋਂ ਵੀ ਤਾਂ ਲੈ ਕੇ ਆਉਣਾ, ਤੇ ਕਿਉਂ ਨਾ ਅਸੀਂ ਜਿਹੜਾ ਉਹ ਆਪਣੇ ਪਿੰਡ ਚੋਂ ਹੀ ਖਰੀਦੀਏ ਤੇ ਆਪਣੇ ਨਗਰ ਚੋਂ ਖਰੀਦੀਏ, ਤੇ ਨਾਲੇ ਤਾਂ ਆਉਣ ਜਾਣ ਦੀ ਜਿਹੜੀ ਸੁਵਿਧਾ ਉਹ ਕਿ ਨੇੜੇ ਚੱਲ ਕੇ ਆ ਜਾਣਾ ਤੇ ਨੇੜੇ ਆਪਾਂ ਨੂੰ ਸਮਾਨ ਮਿਲ ਜਾਣਾ। ਤੇ ਬਾਕੀ ਮੈਂ ਜਿਹੜਾ ਇੱਥੇ ਦੇਖਿਆ ਤਕਰੀਬਨ ਸਾਰਾ ਉਹ ਬਹੁਤ ਹੀ ਹਰ ਇੱਕ ਵੈਰਾਈਟੀ ਜਿਹੜੀ ਉਹ ਆਪਾਂ ਨੂੰ ਇੱਥੇ ਹਰ ਇੱਕ ਜਿਹੜੀ ਵੈਰਾਈਟੀ ਆ, ਹਰ ਇੱਕ ਚੀਜ਼ ਆ ਉਹ ਇੱਥੇ ਆਪਾਂ ਨੂੰ ਜਿਹੜੀ ਉਪਲਬਧ ਹੈ। ਕਿਉਂ ਛੋਟੀ ਮੋਟੀ ਚੀਜ਼ ਵਾਸਤੇ ਵੀ ਆਪਾਂ ਨੂੰ ਜਿਹੜਾ ਉਹ ਇੱਧਰ ਉੱਧਰ ਭੱਜਣਾ ਨਹੀਂ ਪੈਂਦਾ ਤੇ ਬਹੁਤ ਵਧੀਆ। ਤੇ ਅਸੀਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਵੱਧ ਤੋਂ ਵੱਧ ਜਿਹੜਾ ਤੁਸੀਂ ਇੱਥੇ ਸ਼ੋਪਿੰਗ ਕਰੋ ਤੇ ਖਾਸ ਕਰ ਜਿਹੜਾ ਇਹ ਕੂਪਨ ਹੈ ਲੋਹੜੀ ਵਾਲੇ ਦਿਨ ਜਿਹੜਾ ਇਹਦਾ ਡਰਾ ਕੱਢਿਆ ਜਾਣਾ, ਵੱਡੇ ਵੱਡੇ ਡਰਾ ਰੱਖੇ ਆ ਤੇ ਇਹਦਾ ਵੀ ਜ਼ਰੂਰ ਫਾਇਦਾ ਲਓ।
ਉਹ ਬਾਈ ਜੀ ਤੁਸੀਂ ਹੁਣ ਜਿਹੜਾ ਵੀਡੀਓ ਦੇ ਵਿੱਚ ਸਾਰਾ ਵੇਖ ਹੀ ਲਿਆ, ਬਾਕੀ ਇਹ ਜਿਹੜੀ ਵੀਡੀਓ ਚੱਲਦੀ ਚੱਲਦੀ ਜਰੂਰ ਸ਼ੇਅਰ ਕਰਿਆ ਜੋ। ਸ਼ੇਅਰ ਕਰਨ ਵਾਸਤੇ ਕੋਈ ਹੈਗਾ ਬਈ ਸ਼ੇਅਰ ਕਰਨ ਵਾਲੇ ਜਿਹੜੇ ਸ਼ੇਅਰ ਕਰਕੇ ਆਉਣਗੇ ਜਾਂ ਤੁਹਾਨੂੰ ਕਹਿਣਗੇ ਵੀਡੀਓ ਸ਼ੇਅਰ ਕੀਤੀ, ਉਹਨਾਂ ਵਾਸਤੇ ਕੀ ਆਫਰ ਰੱਖਿਆ ਹੋਇਆ ਵਾ?
ਹਾਂਜੀ ਹਾਂਜੀ ਜ਼ਰੂਰ, ਉਹਨਾਂ ਨੂੰ ਉਹਨਾਂ ਨੂੰ ਜ਼ਰੂਰ ਕੋਈ ਨਾ ਕੋਈ ਇੱਕ ਗਿਫਟ ਦਿੱਤਾ ਜਾਊਗਾ ਜੋ ਵੀ।
ਠੀਕ ਆ ਬਾਈ ਜੀ, ਜਿਨ੍ਹਾਂ ਨੇ ਵੀਡੀਓ ਸ਼ੇਅਰ ਕਰਕੇ ਆਏ ਤੇ ਉਹਨਾਂ ਨੂੰ ਬਾਈ ਨੂੰ ਦਿਖਾਇਆ ਵੀ ਅਸੀਂ ਤੁਹਾਡੀ ਵੀਡੀਓ ਦੇਖ ਕੇ ਇੱਥੇ ਸਮਾਨ ਲੈਣ ਆਏ ਆ, ਤੇ ਉਹਨਾਂ ਵਾਸਤੇ ਜਿਹੜਾ ਬਾਈ ਹੁਣੇ ਜ਼ਰੂਰ ਗਿਫਟ ਦੇਣਗੇ। ਬਾਕੀ ਜਦੋਂ ਤੁਸੀਂ ਪੰਦਰਾਂ ਸੌ ਦੀ ਸ਼ੋਪਿੰਗ ਕਰਦੇ ਆ ਤੁਹਾਨੂੰ ਕੂਪਨ ਜ਼ਰੂਰ ਮਿਲੂਗਾ ਉਹਦੇ ਵਿੱਚ, ਤੇ ਉਹਦੇ ਵਿੱਚ ਜੋ ਵੀ ਨਾਮ ਆ ਉਹ ਤੋਂ ਕੱਢੇ ਜਾਣਗੇ।
ਬਾਈ ਮੈਂ ਲੈ ਕਰਕੇ ਆਇਆ ਸੀਗਾ, ਮੈਂ ਲੈ ਕਰਕੇ ਆਇਆ ਸੀਗਾ, ਕੋਈ ਤਾਂ ਦੇ ਲੱਭਦਾ ਜਾਵਾ।
ਸੋ ਅੱਜ ਦੀ ਵੀਡੀਓ ਇੱਥੇ ਤੱਕ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।